ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਠੀਕ ਹੈ ਜੀ, ਵਧੀਆ। ਤੁਸੀਂ?
ਕਿਵੇਂ ਨੌਜਵਾਨ ਹੋ, ਸੱਥ ਦੇ ਵਿੱਚ ਆਉਂਦੇ ਹੋ, ਚਰਚਾ ਕੀ ਚੱਲਦੀ ਆ?
ਹਾਂਜੀ। ਬਸ ਪੰਚਾਇਤੀ ਇਲੈਕਸ਼ਨ ਤੇ ਐਮਐਲਏ ਇਲੈਕਸ਼ਨ ਦੀ ਹੋ ਰਹੀ ਜਿਮਨੀ ਚੋਣ ਦੀ।
ਜਿਮਨੀ ਚੋਣ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ ਗਿੱਦੜਬਾਹਾ 'ਚ, ਕੀ ਹਾਲਾਤ ਆ ਮੌਜੂਦ?
ਹਾਲਾਤ ਹੀ ਸਾਰੀ ਪਾਰਟੀਆਂ ਦੇ ਪਹਿਲੇ ਤਾਂ ਉਮੀਦਵਾਰ ਤੇ ਲੋਕ ਖੜੇ ਹੋਏ ਆ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਸਾਰੇ ਹਾਲ ਚ ਜਾਣਦੇ ਹੀ ਆ।
ਹੂੰ ਹੂੰ
ਹੁਣ ਅੱਧੇ ਡਿੰਪੀ ਨਾਲ ਤੁਰੇ ਵੀ ਆ, ਦੂਜੇ ਬੰਦੇ ਉਮੀਦਵਾਰ ਦੀ ਦੌੜ 'ਚ ਖੜੇ ਆ, ਕਿਉਂਕਿ ਉਹਨਾਂ ਨੂੰ ਐਂ ਆ ਕਿ ਥੋੜ੍ਹਾ ਜਿਹਾ ਮਨਪ੍ਰੀਤ ਬਾਦਲ ਤੋਂ ਥੋੜ੍ਹੀ ਜਿਹੀ ਨਫ਼ਰਤ ਪੈਦਾ ਕਰ ਰਹੇ ਆ ਕਿ ਜ਼ਿਆਦੇ ਟਿੱਕ ਉਹਨਾਂ ਦੇ ਦਲ ਬਦਲੂ ਦਾ ਲੱਗਦਾ, ਕਿ ਉਹ ਕਹਿੰਦੇ ਜੇ ਸੁਖਬੀਰ ਬਾਦਲ ਆਪ ਆਉਂਦੇ ਉਹਨਾਂ ਨਾਲ ਥੋੜ੍ਹੀ ਸਥਿਤੀ ਕਾਇਮ ਹੁੰਦੀ ਆ।
ਹੂੰ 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 ਹੂੰ
ਅਤੇ ਬਾਕੀ ਗਿੱਦੜਬਾਹਾ ਚੋਣ ਤਾਂ ਸਾਰੀ ਦੁਨੀਆ ਨੂੰ ਪਤਾ ਹੀ ਆ।
ਹੂੰ ਜੀ। ਜੇਕਰ ਗੱਲ ਕੀਤੀ ਜਾਵੇ, ਸੁਖਬੀਰ ਸਿੰਘ ਬਾਦਲ ਖੁਦ ਲੜ ਸਕਦੇ ਆ ਇੱਥੋਂ ਚੋਣ, ਤਾਂ ਵੋਟ ਪੈ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ?
ਪੈ ਤਾਂ ਸਕਦੀ ਹੈ, ਪਰ ਇਹ ਇਹਨਾਂ ਦੇ ਲੋਕ ਜਿਵੇਂ ਸਿੱਧੀ ਚੋਣ ਦੇਖਣਾ ਚਾਹੁੰਦੇ ਆ, ਜਿਵੇਂ ਹੁਣ ਇਹ ਭਰਾ ਇੱਕ ਦੂਜੇ ਨੂੰ ਅੰਦਰ ਖਾਤੇ ਜਿਤਾਉਂਦੇ ਆ ਕਿ ਅਗਲਾ ਕਿ ਦੁਨੀਆ ਇਹ ਦੇਖਦੀ ਆ ਕਿ ਸਿੱਧਾ ਕਹਿ ਦੇ ਕਿ ਬਈ ਮੇਰਾ ਭਰਾ ਇੱਥੋਂ ਲੜੂਗਾ, ਅਸੀਂ ਨਹੀਂ ਲੜਦੇ।
ਹੂੰ
ਉਹ ਚੀਜ਼ ਪਸੰਦ ਕਰਦੇ ਆ ਕਿ ਹੁਣ ਆਪਾਂ ਦੇਖਿਆ ਹੀ ਆ ਕਿ ਜਿਵੇਂ ਬਠਿੰਡੇ
ਹੂੰ ਹੂੰ ਹੂੰ
ਰਾਜਾ ਵੜਿੰਗ ਐਮ ਪੀ ਦੀ ਚੋਣ 'ਚ ਜਿੱਦਾਂ ਜਿੱਦਾਂ ਅੰਦਰ ਖਾਤੇ ਇੱਕ ਦੂਜੇ ਨਾਲ ਸੈਟਿੰਗਮੈਂਟ ਕਰ ਜਾਂਦੇ ਆ, ਉਹ ਚੀਜ਼ ਦੁਨੀਆ ਨਹੀਂ ਦੇਖਣਾ ਪਸੰਦ ਕਰਦੀ।
ਹੂੰ ਹੂੰ ਠੀਕ ਹੈ। ਇਹ ਲੀਡਰ ਐਂ ਕਿਉਂ ਕਰਦੇ ਆ? ਲੋਕ ਇਹਨਾਂ ਦੇ ਪਿੱਛੇ ਲੜਾਈਆਂ ਤੱਕ ਕਰ ਲੈਂਦੇ ਆ ਬਾਈ।
ਅੱਜ ਕੱਲ੍ਹ ਤਾਂ ਹਰੇਕ ਕੋਈ ਦਾਅ ਹੀ ਲਾਉਂਦਾ ਜੀ।
ਹੂੰ
ਅਗਲਾ ਕਹਿੰਦਾ ਕਿ ਜਿੱਧਰ ਮੇਰਾ ਦਾਅ ਲੱਗਦਾ ਮੈਂ ਤਾਂ ਉੱਧਰ।
ਹੂੰ
ਉਹੀ ਜੇ ਵਰਕਰ ਇਹ ਐਂ ਕਰਦਾ ਅਤੇ ਉਦੋਂ ਲੀਡਰ ਐਂ ਗੁੱਸੇ ਹੁੰਦੇ ਆ ਕਿ ਬਈ ਮੇਰੇ ਵਰਕਰ ਨੇ ਐਂ ਕਰਤਾ।
ਹੂੰ
ਹੁਣ ਉਦਾਹਰਨ ਹੀ ਲੈ ਲਓ ਡਿੰਪੀ ਢਿੱਲੋਂ ਦੀ, ਕਿ ਉਹਨਾਂ ਦੇ ਵਰਕਰਾਂ ਬਾਰੇ ਤਾਂ ਇਹ ਚੀਜ਼ ਗੁੱਸਾ ਗਿਲਾ ਹੋਣਾ ਹੀ ਆ।
ਹੂੰ ਹੂੰ
ਇੱਕ ਐਗਜ਼ਾਮਪਲ ਆਪਣੇ ਭਲਾਈਆਣੇ ਤੋਂ ਸੀਗੇ ਸ਼ਾਇਦ ਅਮਨ ਸੀ ਮੁੰਡੇ ਦਾ ਨਾਮ, ਉਹਦੇ ਹੁਣ ਅਸੀਂ ਕਸੂਤੇ ਹੋ ਗਏ।
ਹੂੰ
ਹੁਣ ਦੱਸੋ ਅਸੀਂ ਜਾਈਏ ਤਾਂ ਜਾਈਏ ਕਿੱਧਰ ਨੂੰ?
ਹੂੰ
ਸਾਨੂੰ ਪੱਚੀ ਪੱਚੀ ਤੀਹ ਤੀਹ ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ, ਇੱਕੋ ਦਮ ਉਹ ਕਹਿੰਦੇ ਕਿ ਇਹਨਾਂ ਨੇ ਤਾਂ ਆਪ ਦਾ ਪੱਲਾ ਫੜ ਲਿਆ ਅਤੇ ਹੁਣ ਅਸੀਂ ਦੱਸੋ ਕਿੱਧਰ ਨੂੰ ਜਾਈਏ?
ਹੂੰ ਹੂੰ ਹੂੰ
ਪਰ ਇਹ ਚੀਜ਼ ਤਾਂ ਦੇਖਣੀ ਚਾਹੀਦੀ ਨਾ ਜੀ।
ਹੂੰ ਇਸ ਗੱਲ ਪਿੱਛੇ ਹੁਣ ਜਿਹੜੇ ਝਾੜੂ ਵਾਲੇ ਨੇ, ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹ ਗੁੱਸੇ ਹੁੰਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਵਾਲੇ ਵੱਖਰੇ ਗੁੱਸੇ ਹੁੰਦੇ ਨੇ।
ਹਰੇਕ ਹੀ ਗੁੱਸੇ ਹੁੰਦਾ ਜੀ। ਹੁਣ ਜਿਵੇਂ ਹੁਣ ਆਪ ਦੇ ਵੀ ਆਪ ਵਾਲਿਆਂ ਦੇ ਵੀ ਸੌ ਉਮੀਦਾਂ ਹੁੰਦੀਆਂ ਕਿ ਅਸੀਂ ਮੋਹਤਬਾਰ ਹਾਂ, ਕਿ ਹੁਣ ਸਾਡੇ ਪਿੰਡ 'ਚ ਹੀ ਲਾ ਲਓ ਕਿ ਅੱਧਿਆਂ ਦੇ ਆਮ ਆਦਮੀ ਦੇ ਲੀਡਰਾਂ 'ਚ ਐਂ ਸੀਗਾ ਕਿ ਅਸੀਂ ਮੂਹਰੇ ਹੋਵਾਂਗੇ।
ਹੂੰ ਹੂੰ
ਹੁਣ ਜਿਵੇਂ ਡਿੰਪੀ ਢਿੱਲੋਂ, ਉਹਨਾਂ ਦੇ ਚਿੱਤ 'ਚ ਆਏਂ ਆ ਕਿ ਡਿੰਪੀ ਢਿੱਲੋਂ ਆਪਦੇ ਬੰਦੇ ਅੱਗੇ ਰੱਖੂਗਾ, ਕਿ ਗੁੱਸਾ ਗਿਲਾ ਤਾਂ ਹੁੰਦਾ ਹੀ ਆ।
ਹੂੰ
ਹੁਣ ਜਿਵੇਂ ਤੁਹਾਡੇ 'ਤੇ ਲਾ ਲਓ, ਤੁਸੀਂ ਤੁਹਾਡੇ ਦਸ ਸਾਲਾਂ ਦੀ ਮਿਹਨਤ ਇੱਕੋ ਦਮ ਕੋਈ ਹੋਰ ਬੰਦਾ ਉੱਤੇ ਲਿਆ ਕੇ ਬਾਹ ਦੇਣ, ਉਹ ਗੁੱਸਾ ਗਿਲਾ ਤਾਂ ਰਹਿੰਦਾ ਹੀ ਆ ਜੀ।
ਹੂੰ ਹੂੰ ਜੀ। ਤਾਂ ਗਿੱਦੜਬਾਹਾ ਸੀਟ ਤੇ ਜੇਕਰ ਰਾਜੇ ਵੜਿੰਗ ਦੀ ਗੱਲ ਕੀਤੀ ਜਾਵੇ ਜਾਂ ਡਿੰਪੀ ਢਿੱਲੋਂ ਦੀ ਗੱਲ ਕੀਤੀ ਜਾਵੇ, ਦੋਨਾਂ ਦੇ ਵਿੱਚ ਮੈਚ ਫਸਮਾ ਦੇਖਣ ਨੂੰ ਮਿਲਦਾ।
ਹਾਂਜੀ, ਪੂਰਾ ਫਸਮਾ ਜੀ।
ਹੂੰ
ਬਾਕੀ ਵਰਕਿੰਗ ਦੇ ਸਿਰ 'ਤੇ ਹੁੰਦਾ ਜੀ।
ਹੂੰ
ਬਾਕੀ ਜਿਵੇਂ ਬਾਈ ਰਾਜਾ ਕੀ ਤਿੰਨ ਵਾਰੀ ਦਾ ਇੱਥੋਂ ਐਮ ਐਲ ਏ, ਬਾਕੀ ਐਮ ਪੀ ਅਤੇ ਉਹਨਾਂ ਦਾ ਰੱਖ ਲਾ ਲੋਕਾਂ ਨਾਲ ਰਿਲੇਸ਼ਨ ਉਵੇਂ ਬਰਕਰਾਰ ਆ। ਅਤੇ ਬਾਈ ਜਿਵੇਂ ਡਿੰਪੀ ਦਾ ਉਹਨਾਂ ਦਾ ਨੇਚਰ ਜਮਾਂ ਸੇਮ ਹੀ ਆ, ਹਰੇਕ ਵਰਕਰ ਨੂੰ ਹੱਸ ਕੇ ਬੁਲਾਉਣਾ, ਜਿਵੇਂ ਇੱਥੋਂ ਸੱਤ ਕੋਲ ਦੀ ਟੱਪਣਾ, ਉਹਨਾਂ ਨੇ ਐਂ ਨਹੀਂ ਕਿ ਗੱਡੀ ਭਜਾ ਕੇ ਲੈ ਜਾਣੀ ਆ, ਇਹਦੇ ਠੱਲ ਕੇ ਹਾਲ ਚਾਲ ਪੁੱਛ ਕੇ ਫੇਰ ਅਗਲੇ ਜ- ਦੋਵੇਂ ਜਾਂਦੇ ਆ।
ਹੂੰ ਹੂੰ ਜੀ।
ਕਿ ਦੇਖਿਆ ਜਾਵਾਂ ਜਿਵੇਂ ਹੁਣ ਆਪਣੇ ਗਿੱਦੜਬਾਹਾ ਇਲਾਕੇ 'ਚ ਕਿ ਜਿਹੜੀ ਇਹ ਸੀਟ ਆ, ਇਹ ਕਾਂਗਰਸ ਅਤੇ ਇਹਨਾਂ ਦੇ ਆਪ ਵਾਲਿਆਂ ਦੇ, ਜਿਵੇਂ ਡਿੰਪੀ ਇਹਨਾਂ ਦੇ ਉਹ ਪਾਰਟੀ ਦੇ ਨਾਂ 'ਤੇ ਨਹੀਂ ਖੜ੍ਹੀ, ਇਹਨਾਂ ਦੇ ਨਾਂ 'ਤੇ ਖੜ੍ਹੀ ਆ।
ਹੂੰ
ਜਿਵੇਂ ਅੱਗੇ ਆਪਣੇ ਗਿੱਦੜਬਾਹਾ ਨੂੰ ਅਕਾਲੀ ਦਲ ਦਾ ਗੜ੍ਹ ਗਿਣਿਆ ਜਾਂਦਾ ਸੀਗਾ ਅਤੇ ਇੱਥੇ ਆ ਕੇ ਬਾਈ ਰਾਜੇ ਵੜਿੰਗ ਨੇ ਇੱਥੇ ਉਹ ਗੜ੍ਹ ਨੂੰ ਤਬਦੀਲ ਕੀਤਾ।
ਹੂੰ ਹੂੰ
ਉਹ ਸਿਰਫ ਉਹਨਾਂ ਦੀ ਆਪਦੀ ਪਰਸਨੈਲਿਟੀ ਅਤੇ ਉਹਨਾਂ ਲੋਕਾਂ ਨਾਲ ਜੁੜ ਕੇ ਉਹ ਚੀਜ਼ ਨੂੰ ਬਦਲਿਆ ਅਤੇ ਇਹ ਸੇਮ ਰੋਲ ਪੈਦਾ ਕੀਤਾ ਬਾਈ ਡਿੰਪੀ ਨੇ ਕਿ ਉਹਨਾਂ ਦੇ ਨਾਮ 'ਤੇ ਵੋਟ ਖੜ੍ਹੀ ਆ।
ਹੂੰ
ਹੁਣ ਉਹਨਾਂ ਨੇ ਆ ਹੁਣ ਪਾਰਟੀ ਬਦਲੀ ਆ ਕਿ ਤੁਸੀਂ ਤੁਹਾਨੂੰ ਵੀ ਪਤਾ ਹੀ ਆ ਕਿੰਨੇ ਲੀਡਰ ਜ਼ਿਆਦਾ ਕਾਊਂਟਿੰਗ 'ਚ ਉੱਧਰ ਗਏ ਆ, ਕਿ ਉਹਨਾਂ ਦੇ ਨਾਂ ਨਾਮ ਦੇ ਨਾਲ ਗਏ ਆ, ਨਾ ਕਿ ਕੋਈ ਪਾਰਟੀ ਦੇ
ਹੂੰ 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 ਜੀ ਜੀ।
ਡਿਪੈਂਡ ਕਰਦੀ ਇਹ ਚੀਜ਼।
ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਸੱਤਾ ਦੇ ਵਿੱਚ ਆਈ ਸੀ, ਕਿਵੇਂ ਬਦਲਾਵ ਕੁਝ ਦੇਖਣ ਨੂੰ ਮਿਲਿਆ?
ਸਹੀ ਦੇਖਿਆ ਜਾਵੇ ਤਾਂ ਕੋਈ ਬਦਲਾਅ ਨਹੀਂ ਗਾ ਜੀ, ਉਹੀ ਰਿਸ਼ਵਤਖੋਰੀ, ਉਹੀ ਸਾਰੇ ਮਹਿਕਮਿਆਂ 'ਚ ਉਹੀ ਕੁਛ ਹੋਈ ਜਾਂਦਾ, ਉਹੀ ਕੁਛ ਕੀ ਉਦੋਂ ਵੱਧ ਹੋਈ ਜਾਂਦਾ।
ਹੂੰ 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 ਠੀਕ ਹੈ। ਨੌਕਰੀਆਂ ਦੀ ਗੱਲ ਕੀਤੀ ਜਾਵੇ, ਨੌਕਰੀਆਂ ਕਹਿੰਦੇ ਪੰਤਾਲੀ।
ਹੁਣ ਆਪਣੇ ਹਰੇਕ ਕਹਿੰਦੇ ਆ, ਪਿੱਛੇ ਜੇ ਆਪਣੇ ਨਾ ਗਿੱਦੜਬਾਹੇ ਕਾਲਜ 'ਚ ਪੁਲਿਸ ਮਹਿਕਮੇ ਨੂੰ ਆਪਣੇ ਕੈਂਪ ਲਾਇਆ ਗਿਆ, ਤੁਹਾਨੂੰ ਐਗਜ਼ਾਮਪਲ ਹੀ ਦੇਣਾ ਚਾਹੁੰਦਾ।
ਹੂੰ
ਅਤੇ ਉਹ ਕਹਿੰਦੇ ਕਿ ਸਟੂਡੈਂਟ ਨੂੰ ਆਪ ਜਾਗਰੂਕ ਕਰਦੇ ਆ ਕਿ ਬਈ ਨ- ਨਸ਼ਾ ਰੋਕੋ, ਕਿ ਹੁਣ ਤੁਸੀਂ ਇਹਨਾਂ ਨੂੰ ਸਭ ਪਤਾ ਕਿ ਨਸ਼ਾ ਕਿੱਥੋਂ ਚੱਲਦਾ, ਕਿੱਥੋਂ ਨਹੀਂ, ਕਿੱਥੋਂ ਮਿਲਦਾ।
ਹੂੰ ਹੂੰ ਹੂੰ
ਆਪਣੇ ਗੁਰੂਸਰ ਗੜ੍ਹ ਮੰਨਿਆ ਜਾਂਦਾ ਕਿ ਪੁਲਿਸ ਮਹਿਕਮੇ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਤੁਸੀਂ ਜਾ ਕੇ ਕਾਲਜਾਂ 'ਚ ਤੁਸੀਂ ਜਾ ਕੇ ਉੱਥੇ ਭਾਸ਼ਣ ਦਿੰਦੇ ਹੋ, ਉਹਦੇ ਨਾਲੋਂ ਚੰਗਾ ਕੀ ਆ ਜਾ ਕੇ ਜਿਵੇਂ ਨ- ਨਸ਼ਾ ਤਰਕ ਤਰਕਰਾਂ ਨੂੰ ਤਸਕਰਾਂ ਨੂੰ ਫੜਿਆ ਜਾਵੇ, ਕਿ ਆਪ ਜਦੋਂ ਆਪਾਂ ਨੂੰ ਪਤਾ ਕਿ ਨਸ਼ਾ ਕਿੱਥੋਂ ਮਿਲਦਾ ਤਾਂ ਇਹਨਾਂ ਨੂੰ ਨਾ ਪਤਾ ਹੋਊਗਾ।
ਹੂੰ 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 ਹੂੰ
ਕਿਉਂਕਿ ਲੋ ਅੱਜ ਕੱਲ੍ਹ ਦੇ ਆਪਣੇ ਜਿਵੇਂ ਪ੍ਰਸ਼ਾਸਨ ਹੋਇਆ, ਇਹ ਫਲਾਨੇ ਥਾਂ ਜਾ ਕੇ ਕੋਈ ਚਾਰ ਜਣੇ ਇਕੱਠ ਕਰਕੇ ਫੋਟੋ ਪਾਤੀ ਬਈ ਪੁਲਿਸ ਨੇ ਐਂ ਕੋਈ ਨਸ਼ੇ ਖਿਲਾਫ ਬੋਲੇ, ਕਿ ਸਿਰਫ ਸੋਸ਼ਲ ਮੀਡੀਆ 'ਤੇ ਡਿਪੈਂਡ ਰਹਿ ਗਏ।
ਹੂੰ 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 ਜੀ।
ਉਹ ਉਹਦੀ ਥਾਂ 'ਤੇ ਕੋਈ ਨਸ਼ਾ ਤਸਕਰ ਫੜੇ ਹੁੰਦੇ ਕੋਈ, ਜਿਵੇਂ ਹੁਣ ਇੱਕ ਨਸ਼ਾ ਤਸਕ ਤਸਕਰ ਨੂੰ ਫੜ ਲਿਆ, ਉਹਨੂੰ ਕੋਈ ਕੈਦ ਹੋ ਗਈ ਜਾਂ ਕੋਈ ਪੁਨਿਸ਼ਮੈਂਟ ਦਿੱਤੀ ਜਾਂ ਕੁਛ ਵੀ ਆ, ਉਹ ਦੂਜੇ ਨੂੰ ਵੀ ਕੀ ਨਾਮ ਆ ਹੋ ਜਾਂਦਾ ਕਿ ਯਾਰ ਕੀ ਪੁਲਿਸ ਵਾਕਈ ਸਖਤ ਕਰਦੀ ਆ।
ਹੂੰ ਹੂੰ ਹੂੰ
ਸਾਡੇ ਇੱਥੋਂ ਹੁਣ ਪੰਜ ਛੇ ਦਿਨ ਪਹਿਲਾਂ ਜਿੱਥੋਂ ਅਸੀਂ ਪਾਣੀ ਵੜਦੇ ਹਾਂ, ਉੱਥੋਂ ਜਿਹੜੇ ਚੋਰ ਆ ਚੱਲਦੀ ਲਾਈਟ 'ਚੋਂ ਟਰਾਂਸਫਾਰਮ ਲਾਹ ਕੇ ਲੈ ਗਏ।
ਹੂੰ
ਸ- ਸਾਰਾ ਪੁਲਿਸ ਮਹਿਕਮੇ ਨੂੰ ਸਾਰਾ ਕੁਝ ਪਤਾ ਹੁੰਦਾ ਕਿ ਕਿਹਨੇ ਲਾਇਆ, ਕਿਹਨੇ ਨਹੀਂ, ਤੇ ਕਾਰਵਾਈ ਕੁਛ ਵੀ ਨਹੀਂ।
ਹੂੰ ਹੂੰ
ਆਪਣੇ ਕੌਣੀ ਪਿੰਡ ਉੱਥੇ ਵਾਰੀ ਲਾਉਣ ਗਏ ਪਾਣੀ, ਅੱਜ ਕੱਲ੍ਹ ਬੰਦਾ ਸੇਫ ਕਿੱਥੇ ਆ?
ਹੂੰ ਹੂੰ
ਤੇ ਖੇਤ ਜਾ ਕੇ ਅਗਲੇ ਨੂੰ ਢਾਹ ਲਿਆ, ਨਾਲੇ ਮੋਬਾਈਲ ਫੋਨ ਖੋਹ ਕੇ ਲੈ ਗਏ ਤੇ ਪੈਸੇ ਖੋਹ ਕੇ ਲੈ ਗਏ।
ਹੂੰ ਹੂੰ
ਕਿ ਅੱਜ ਕੱਲ੍ਹ ਦੇ ਟਾਈਮ 'ਚ ਤੁਸੀਂ ਦੱਸੋ ਬੰਦਾ ਸੇਫ ਕਿੱਥੇ ਰਹਿ ਗਿਆ?
ਹੂੰ
ਕਿ ਬੰਦਾ ਆਪਦੇ ਪਿੰਡ 'ਚ ਨਹੀਂ ਸੇਫ।
ਹੂੰ ਜੀ। ਪਰ ਸਰਕਾਰ ਤਾਂ ਦਾਅਵੇ ਕਰ ਰਹੀ ਆ, ਵਾਅਦੇ ਕਹਿੰਦੀ ਪੂਰੇ ਕਰ ਰਹੇ ਆ ਅਸੀਂ, ਫਲੈਕਸ ਬੋਰਡ ਲਾਤੇ, ਕਹਿੰਦੇ ਨਸ਼ਾ ਵੀ ਖਤਮ ਕਰ ਦਿੱਤਾ, ਤੇ ਭ੍ਰਿਸ਼ਟਾਚਾਰੀ ਆ ਜਿਹੜੇ, ਤੇ ਜੇਕਰ ਨਸ਼ਾ ਤਸਕਰਾਂ ਦੀ ਗੱਲ ਹੋਵੇ ਕਹਿੰਦੀ ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਜ਼ਬਤ ਕੀਤੀਆਂ, ਪਹਿਲੀ ਸਰਕਾਰ ਹੈ। ਲੱਗਦਾ ਤੁਹਾਨੂੰ?
ਬਾਈ ਜੀ, ਆਪਣੇ ਨਾ ਤੁਸੀਂ ਇੱਥੋਂ ਅੱਧੇ ਕਿਲੋਮੀਟਰ ਜਾ ਵੜੋ, ਜਿੰਨਾ ਚਾਹੋਗੇ ਓਨਾ ਨਸ਼ਾ ਮਿਲ ਸਕਦਾ।
ਹੂੰ ਹੂੰ ਹੂੰ
ਪਿੰਡ ਦੇ ਮੋੜਾਂ 'ਤੇ ਭਾਸ਼ਣ ਦੇਣ ਤੇ ਅਸਲੀ 'ਚ ਬਹੁਤ ਜ਼ਿਆਦਾ ਫਰਕ ਹੁੰਦਾ।
ਹੂੰ
ਇਹਨਾਂ ਨੂੰ ਹਫ਼ਤੇ ਜਾਈ ਜਾਂਦੇ, ਫਿਰ ਇਹਨਾਂ ਨੂੰ ਕੀ ਲੋੜ ਆ?
ਹੂੰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਡਿੰਪੀ ਢਿੱਲੋਂ ਆਏ ਆ, ਕੀ ਲੋਕ ਇਹ ਗੱਲ ਕਹਿਣਗੇ ਉਹਨਾਂ ਨੂੰ, ਆਮ ਆਦਮੀ ਪਾਰਟੀ ਦੇ ਡਿੰਪੀ ਢਿੱਲੋਂ ਨੂੰ?
ਅਹ ਨਸ਼ਾ ਦੀ?
ਹਾਂਜੀ।
ਉਹ ਤਾਂ ਨਾ ਦੇਖੋ ਜੀ, ਸਾਰੀ ਜਿਵੇਂ ਕਹਿੰਦੇ ਕਿ ਕੁੱਤੀ ਰਲੀ ਹੁੰਦੀ ਉਹ ਹਿਸਾਬ ਹੁੰਦਾ।
ਹੂੰ
ਅਗਲੇ ਜਾ ਕੇ ਇੱਥੇ ਰੌਲਾ ਪਾਉਣ ਲੱਗ ਜਾਂਦੇ ਆ। ਹੁਣ ਸਾਡੇ ਪਿੰਡ ਪਿੱਛੇ ਜੇ ਬਹੁਤ ਰੌਲਾ ਪਾਇਆ, ਇੱਕ ਦੋ ਦਿਨ ਕਾ- ਕਾਰਵਾਈ ਕਰਦੇ, ਬਾਅਦ ਚ ਫੇਰ ਸੇਮ ਉਹੀ ਕੁਛ ਹੋ ਜਾਂਦਾ।
ਹੂੰ ਹੂੰ ਹੂੰ
ਕਿ ਇਹ ਚੀਜ਼ ਸਿਰਫ ਸੋਸ਼ਲ ਮੀਡੀਆ ਤੇ ਤੇ ਫੋਟੋਸ ਤੇ ਡਿਪੈਂਡ ਰਹਿ ਗਈ ਕਿ ਬਈ ਉੱਥੇ ਚ- ਚਾਰ ਜਣਿਆਂ ਦਾ ਇਕੱਠ ਮਾਰ ਲਿਆ, ਫੋਟੋ ਨਿਊਜ਼ਪੇਪਰ 'ਚ ਆ ਗਈ, ਲਓ ਵੀ ਸਾਡੇ ਆ।
ਹੂੰ
ਉਹ ਤੋਂ ਅੱਗ ਅੱਗੇ ਸਾਬਤ ਕਰਦੇ ਬਈ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ। ਪਰ ਉਹਦੀ ਥਾਂ ਤੇ ਜਿਵੇਂ ਹੁਣ ਨਸ਼ਾ ਤਸਕਰਾਂ ਨੂੰ ਫੜਿਆ ਹੋਵੇ, ਅਗਲੇ 'ਚ ਡਰ ਵੀ ਮਹਿਸੂਸ ਹੁੰਦਾ ਕਿ ਹੁਣ ਜੇ ਬੰਦਾ ਆਪਦੇ ਪਿੰਡ 'ਚ, ਆਪਦੀ ਸਿਟੀ ਸੁਸਾਇਟੀ 'ਚ ਨਹੀਂ ਸੇਫ, ਤੇ ਬੰਦਾ ਕਿੱਥੇ ਸੇਫ ਰਹਿ ਗਿਆ, ਤੁਸੀਂ ਦੇਖੋ।
ਹੂੰ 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 ਪਰ ਜਦੋਂ ਸਰਕਾਰ ਨੇ ਸੱਤਾ ਦੇ ਵਿੱਚ ਆਉਣਾ ਹੁੰਦਾ ਤਾਂ ਉਦੋਂ ਨਸ਼ੇ ਨੂੰ ਲੈ ਕੇ ਗੱਲਾਂ ਕਹੀਆਂ ਜਾਂਦੀਆਂ, ਤੇ ਫਿਰ ਜੇਕਰ ਅਸੀਂ ਵੋਟਾਂ ਪਾ ਕੇ, ਸਾਡੇ ਆਮ ਲੋਕ ਆ ਜਿਹੜੇ ਵੋਟਾਂ ਪਾ ਕੇ ਇਹਨਾਂ ਨੂੰ ਸਰਕਾਰਾਂ ਨੂੰ ਸੱਤਾ ਦੇ ਵਿੱਚ ਲੈ ਆਉਂਦੇ ਆ, ਫਿਰ ਇਹ ਕਰਦੀਆਂ ਕਿਉਂ ਨਹੀਂ ਨਸ਼ਾ ਬੰਦ? ਨਸ਼ੇ ਦੇ ਮੁੱਦੇ ਨੂੰ ਲੈ ਕੇ ਸਰਕਾਰਾਂ ਬਣਦੀਆਂ ਨੇ।
ਬਾਈ ਜੀ, ਨਸ਼ਾ ਨੂੰ ਬੰਦ ਕਿਵੇਂ ਕਰਨਗੇ ਜਦੋਂ ਇਹਨਾਂ ਬਿਜ਼ਨਸ ਹੀ ਆਪਦਾ ਬਣਿਆ ਹੋਇਆ?
ਹੂੰ
ਜਦੋਂ ਇਹਨਾਂ ਨੂੰ ਹਫ਼ਤੇ ਜਾਂਦੇ ਆ, ਇਹਨਾਂ ਨੂੰ ਕੀ ਲੋੜ ਆ ਬੰਦ ਕਰਨ ਦੀ?
ਹੂੰ
ਹੁਣ ਇਹਨਾਂ ਨੂੰ ਸਭ ਪਤਾ ਕਿ ਕਿੱਥੋਂ ਆਉਂਦਾ, ਕਿੱਥੋਂ ਨਹੀਂ, ਤੇ ਬੰਦ ਕਰਨ ਨੂੰ ਤਾਂ ਇਹ ਦੋ ਘੰਟੇ 'ਚ ਕਰ ਸਕਦੇ ਆ।
ਹੂੰ ਹੂੰ
ਪਰ ਇਹਨਾਂ ਨੂੰ ਕੀ ਲੋੜ ਆ ਜਦੋਂ ਇਹਨਾਂ ਬਿਜ਼ਨਸ ਘਰੇ ਬੈਠੇ ਅ, ਚੱਲੀ ਜਾਂਦਾ?
ਹੂੰ
ਜੇ ਤੁਹਾਡਾ ਬਿਜ਼ਨਸ ਘਰੇ ਬੈਠੇ ਤੁਹਾਨੂੰ ਕੋਈ ਕਰੋੜ ਆਈ ਜਾਂਦਾ, ਦੋ ਕਰੋੜ ਆਈ ਜਾਂਦਾ, ਤੁਹਾਨੂੰ ਕੀ ਲੋੜ ਆ?
ਹੂੰ ਕਿਵੇਂ ਬੰਦ ਹੋਊਗਾ ਨਸ਼ਾ ਕੀ?
ਕਿ ਇਹ ਚੀਜ਼ਾਂ ਜਿਹੜੀਆਂ ਨਸ਼ਾ ਬੰਦ ਹੋਣ ਵਾਲੀਆਂ, ਇਹ ਤਾਂ ਸਿਰਫ ਸੋਸ਼ਲ ਮੀਡੀਆ ਤੇ ਰਹਿ ਗਈਆਂ।
ਹੂੰ
ਬੰਦ ਬੁੰਦ ਹੋਣ ਵਾਲੀਆਂ ਤਾਂ ਹਜੇ ਤੱਕ ਤਾਂ ਦੇਖੋ ਹੋਇਆ ਨਹੀਂਗਾ।
ਹੂੰ ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਵੱਲ ਕੂਚ ਕਰ ਰਹੀ ਸੀ, ਕਿਵੇਂ ਰੁਕੀ ਹੈ? ਪੰਜਾਬ ਸਰਕਾਰ ਦੇ ਰੋਜ਼ਗਾਰ ਦੇਣ ਦਾ ਕਰਕੇ ਠੱਲ ਪਈ ਕੁਝ?
ਨਹੀਂ, ਕਿਉਂਕਿ ਆਪਣੀ ਜਿਹੜੀ ਜਵਾਨੀ ਆ ਉਹ ਸਾਰੀ ਗੌਰਮੈਂਟ ਨੂੰ ਐਂ ਫੀਲ ਕਰਦੀ ਹੈ ਕਿ ਇਹਨਾਂ ਤੋਂ ਕੁਛ ਨਹੀਂ ਹੋਣਾ।
ਹੂੰ
ਕਿ ਇਹਨਾਂ ਤੇ ਕੋਈ ਕੁਛ ਨਹੀਂ ਹੋਣਾ, ਗੌਰਮੈਂਟ ਕਰਪਟ ਹੋ ਚੁੱਕੀਆਂ, ਕਿ ਫੇਲ ਆਪਣੀ ਗੌਰਮੈਂਟ ਦੇ ਨਤੀਜੇ ਹੀ ਸਭ ਕੁਝ, ਤਾਂ ਹੀ ਕਰਕੇ ਕਿ ਆਪਣੀ ਜਵਾਨੀ ਫੋਰਨ ਨਹੀਂ ਮੂਵ ਹੋ ਰਹੀ ਹੈ।
ਜੀ। ਹੂੰ ਜੇਕਰ ਗੱਲ ਕੀਤੀ ਜਾਵੇ ਪੰਚਾਇਤੀ ਚੋਣਾਂ ਨੂੰ ਲੈ ਕੇ, ਸਰਕਾਰ ਜਿਹੜੇ ਦਾਅਵੇ ਠੋਕ ਰਹੀ ਹੈ, ਪੰਜ ਲੱਖ ਰੁਪਏ ਦਾ ਐਲਾਨ ਕੀਤਾ, ਉਹਨੂੰ ਕਿਵੇਂ ਦੇਖਦੇ ਹੋ, ਠੀਕ ਕਰ ਰਹੀ ਹੈ?
ਠੀਕ ਤਾਂ ਕਰ ਰਹੀ ਆ। ਹੁਣ ਪਿਛਲੀ ਵਾਰੀ ਇੱਕ ਅ, ਕਾਂਗਰਸ ਸਰਕਾਰ ਨੇ ਵੀ ਇਹ ਅਨਾਉਂਸਮੈਂਟ ਕੀਤੀ ਸੀ, ਆਪਣੇ ਨਾਲ ਹੀ ਪਿੰਡ ਮਣੀ ਵਾਲੇ, ਉੱਥੇ ਸਰਬਸੰਮਤੀ ਹੋਈ ਸੀ, ਪਰ ਕੋਈ ਪੈਸਾ ਨਹੀਂ ਆਇਆ। ਇਹ ਚੀਜ਼ ਸਿਰਫ ਸੋਸ਼ਲ ਮੀਡੀਆ ਤੇ ਹੀ ਰਹਿ ਗਈ ਹੈ।
ਸਰਕਾਰ ਨੇ ਐਲਾਨ ਕਰ ਦਿੱਤਾ ਬਾਰਾਂ ਹਜ਼ਾਰ ਤੋਂ ਵੱਧ ਪਿੰਡ ਆ, ਪੰਜ ਲੱਖ ਰੁਪਏ। ਇੱਕ ਪਾਸੇ ਦਸ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈਣ ਜਾ ਰਹੀ ਹੈ, ਬੀਬੀਆਂ ਦੀ ਹਜ਼ਾਰ ਰੁਪਏ ਦੀ ਗੱਲ ਹੋਵੇ, ਉਹਨੇ ਦਿੱਤੇ ਬੁਢਾਪਾ ਪੈਨਸ਼ਨਾਂ ਦੀ ਗੱਲ ਹੋਵੇ, ਸਰਕਾਰ ਨੂੰ ਕੀ ਲੱਗਦਾ ਇਹੋ ਜਿਹੇ ਐਲਾਨ ਕਰਨੇ ਚਾਹੀਦੇ ਆ?
ਨਹੀਂ ਚਾਹੀਦੇ, ਕਿਉਂਕਿ ਹੁਣ ਉਤੋਂ ਆਪਣੇ ਇਲੈਕਸ਼ਨਸ ਆ ਗਏ, ਇਹਨਾਂ ਨੂੰ ਕੋਈ ਮੁੱਦਾ ਵੀ ਚਾਹੀਦਾ ਕਿ ਬਈ ਅਸੀਂ ਆਹ ਮੁੱਦੇ ਨੂੰ ਲੈ ਕੇ ਅਸੀਂ ਇਲੈਕਸ਼ਨਸ ਲੜ ਰਹੇ ਹਾਂ। ਪਰ ਉਹ ਜਿਹੜੀ ਚੀਜ਼ ਜੋ ਨਹੀਂ ਹੋ ਹੋ ਪਾਉਂਦੀ, ਉਹ ਚੀਜ਼ ਫਿਰ ਗੌਰਮੈਂਟ ਤੇ ਬਲੇਮ ਤਾਂ ਲੱਗਣੀ ਆ। ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਹਜ਼ਾਰ ਰੁਪਈਆ ਕਿਤੇ ਪੰਜ ਲੱਖ ਰੁਪਈਆ, ਹੁਣ ਪਿੱਛੇ ਵੀ ਆਇਆ ਸੀ, ਹੁਣ ਮਣੀ ਵਾਲੇ ਸਰਬਸੰਮਤੀ ਹੋਈ ਸੀ, ਬਹੁਤ ਵਧੀਆ ਕੰਮ ਹੋਇਆ ਬਿਨਾਂ ਝਗੜੇ ਤੋਂ, ਬਿਨਾਂ ਪੈਸੇ ਲੱਗੇ ਤੋਂ, ਤੇ ਪਰ ਕੋਈ ਪੈਸਾ ਨਹੀਂ ਆਇਆ, ਕਿਉਂਕਿ ਇਹ ਚੀਜ਼ ਸਿਰਫ ਫੋਟੋਆਂ ਤੇ ਸੋਸ਼ਲ ਮੀਡੀਆ ਤੇ ਇਹ ਤੇ ਡਿਪੈਂਡ ਰਹੇਗੀ।
ਠੀਕ ਹੈ।